ਅੱਜ ਸਵੇਰੇ ਇੱਕ ਲਾਈਵ ਪਾਈ ਸੀਗੀ, ਜਿਹਦੇ ਟੌਪਿਕ ਦੇ ਵਿੱਚ ਉਹਦੇ ਸੀਗਾ ਟੌਪਿਕ ਜਿਹੜਾ ਹੀ ਹੁਣ ਨਵਾਂ ਵਿਵਾਦ ਚੱਲ ਰਿਹਾ ਆਪਣੇ ਪੰਜਾਬ ਦੇ ਵਿੱਚ, ਉਹ ਕੁੜੀ ਨੂੰ ਲੈ ਕੇ ਜਿਹਨੇ ਫੋਟੋਗ੍ਰਾਫੀ ਕੀਤੀ ਆ ਆਪਣੇ ਦਰਬਾਰ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਤੇ ਉਹਦੀਆਂ ਫੋਟੋਆਂ ਜੋ ਇੰਟਰਨੈਟ ਦੇ ਉੱਤੇ ਲੀਕ ਹੋਈਆਂ ਨੇ, ਉਹਨੇ ਆਪ ਅਪਲੋਡ ਕੀਤੀਆਂ ਤੇ ਲੋਕਾਂ ਤੱਕ ਪਹੁੰਚੀਆਂ ਨੇ, ਉਹ ਤੇ ਹੀ ਮੈਂ ਗੱਲ ਕਰਨੀ ਆ। ਦੇਖੋ, ਸਿੱਧਾ ਹਿਸਾਬ ਕਿਤਾਬ ਆ, ਜੋ ਆਪਣੇ ਐਸ ਜੀ ਪੀ ਸੀ ਵਾਲੇ ਨਾਲ ਨਾ ਪ੍ਰੋਬਲਮ, ਮੈਂ ਸਵੇਰੇ ਵੀ ਦੱਸਦਾ ਸੀਗਾ, ਇਹ ਪ੍ਰੋਬਲਮ ਇਹ ਨਹੀਂ ਹੈਗੀ ਵੀ ਕੋਈ ਬੰਦਾ ਅੰਦਰ ਜਾ ਕੇ ਫੋਟੋਆਂ ਖਿੱਚ ਕੇ ਜਾਂ ਮੰਨ ਲਓ ਲੋਕਾਂ ਦੇ ਮੂਹਰੇ ਦਿਖਾਉਂਦਾ। ਕਿਸੇ ਵੀ ਧਰਮ ਸਥਾਨ ਤੇ ਨਾ ਜਦ ਕਿਤੇ ਵੀ ਚੱਕ ਲਿਓ ਜਾ ਕੇ, ਕੁਦਰਤੀ ਤੌਰ ਤੇ ਨਾ ਪਤਾ ਨਹੀਂ ਕਿਉਂ ਆਪਣੇ, ਮੈਂ ਕਿਉਂ ਕਹਿੰਦਾ ਹਮੇਸ਼ਾ ਗੱਲ ਕਰਦਾ ਹੁੰਦਾ ਹੈ ਵੀ ਜੋ ਆਪਣੀ ਗੱਦਾਰ ਬੰਦੇ ਨੇ ਨਾ, ਆਪਣੀ ਕੌਮ ਦੇ ਵਿੱਚ ਗੱਦਾਰ ਨੇ, ਉਹਨਾਂ ਨੂੰ ਪਹਿਲਾਂ ਸੁਧਾਰਨਾ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਕਿਤੇ ਜਾ ਕੇ ਆਪਣੇ ਧਰਮ ਦੇ ਵਿੱਚ ਕੁਛ ਨਾ ਕੁਛ ਚੀਜ਼ ਵਧੀਆ ਹੋਊਗੀ। ਆ ਜਾਈਏ ਮੁੜ ਕੇ ਐਸ ਜੀ ਪੀ ਸੀ ਵਾਲਿਆਂ ਦੇ ਉੱਤੇ। ਕਿੱਡੀ ਬੜੀ ਸੰਸਥਾ, ਸਿੱਖਾਂ ਦੀ ਮੇਨ ਸੰਸਥਾ ਐਸ ਜੀ ਪੀ ਸੀ, ਕਿੰਨੇ ਗੁਰਦੁਆਰੇ ਉਹਦੇ ਅੰਡਰ ਨੇ। ਸਿੱਖਾਂ ਦਾ ਮੇਨ ਧਰਮ ਸਥਾਨ ਪੰਜਾਬ ਦੇ ਵਿੱਚ ਆਪਣੇ ਹਰਮੰਦਰ ਸਾਹਿਬ, ਦਰਬਾਰ ਸਾਹਿਬ, ਉੱਥੇ ਉਹ ਤੋਂ ਉੱਤੇ ਤਾਂ ਕੋਈ ਚੀਜ਼ ਹੈ ਨਹੀਂ ਨਾ। ਉੱਥੇ ਇਹ ਬੰਦਿਆਂ ਕੋਲੋਂ ਤੁਸੀਂ ਆਪ ਦੇਖੋ ਕਿੰਨੇ ਸਰੋਵਰ ਸਾਹਿਬ ਦੇ ਆਲੇ ਦੁਆਲੇ ਬੰਦੇ ਫਿਰਦੇ ਹੁੰਦੇ ਨੇ, ਜਿਹੜੇ ਇਹਨਾਂ ਦੇ ਸੇਵਾਦਾਰ ਨੇ, ਹੱਥਾਂ ਦੇ ਵਿੱਚ ਬਰਛੇ ਚੱਕੀ, ਉਹਨਾਂ ਨੂੰ ਤਨਖਾਹ ਮਿਲਦੀ ਆ, ਫ੍ਰੀ ਕੰਮ ਨਹੀਂ ਕਰਦੇ ਹੈਗੇ ਉਹ, ਸੀ ਨਾ ਕੋਈ ਫ੍ਰੀ ਸੇਵਾ ਕਰਦਾ ਉੱਥੇ, ਉਹ ਸਪੈਸ਼ਲ ਉਹੀ ਕੰਮ ਦੇ ਉੱਤੇ ਨੇ ਤੇ ਉਹਨਾਂ ਨੂੰ ਮਿਲਦੇ ਨੇ ਪੈਸੇ ਉਹ ਚੀਜ਼ ਦੇ। ਪਰ ਉਹ ਕੀ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰ ਰਹੇ ਨੇ, ਇਹਦਾ ਅੱਜ ਆਪਾਂ ਕੱਢਾਂਗੇ ਨਿਚੋੜ ਆਹ ਵੀਡੀਓ ਦੇ ਵਿੱਚ, ਲਾਈਵ ਦੇ ਵਿੱਚ। ਜਦ ਆਪਾਂ ਅੰਦਰ ਦਰਬਾਰ ਸਾਹਿਬ ਦੇ ਅੰਦਰ ਐਂਟਰੀ ਕਰਦੇ ਆ, ਸਾਰਿਆਂ ਨੇ ਗਏ ਹੋਣੇ, ਜਿਹੜੇ ਬੰਦੇ ਉੱਥੇ ਗਏ ਹੋਣੇ ਆ, ਪਹੁੰਚੇ ਹੋਣੇ ਨੇ, ਉੱਥੇ ਬਾਹਰਲੀ ਸਾਈਡ ਬਾਬੇ ਖੜੇ ਹੁੰਦੇ ਨੇ ਸੇਵਾਦਾਰ, ਜਿਹੜੇ ਕਹਿੰਦੇ ਨੇ ਵੀ ਸਿਰ ਢੱਕ ਕੇ ਅੰਦਰ ਵੜਿਓ ਜੀ, ਆਹ ਕੁਛ ਕਰਿਓ ਜੀ, ਤਾਂ ਅੰਦਰ ਜਾ ਕੇ ਤੁਸੀਂ ਮੱਥਾ ਟੇਕ ਸਕਦੇ ਹੋ। ਉੱਥੋਂ ਵੀ ਹੁਣ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਵੀ ਭਾਈ ਜਿਹੜੀ ਉਹ ਕੁੜੀ ਆ, ਉਹ ਕੁੜੀ ਦੇ ਕੱਪੜੇ ਦੇਖਿਓ ਤੁਸੀਂ। ਚਲੋ ਇਹ ਤਾਂ ਆਪਾਂ ਜੇ ਸੋਚਣ ਦੇ ਆ ਵੀ ਭਾਈ ਆਪਾਂ ਕਿਸੇ ਦਰਬਾਰ ਸਾਹਿਬ ਜਾਂ ਮੱਥਾ ਟੇਕਣ ਚੱਲੇ ਆ ਕਿਸੇ ਧਰਮ ਸਥਾਨ ਤੇ, ਖਾਸ ਕਰ ਸਿੱਖਾਂ ਦਾ ਜੋ ਧਰਮ ਸਥਾਨ ਆ, ਉੱਥੇ ਸਿੰਪਲ ਬਣ ਕੇ ਜਾਣਾ, ਮਤਲਬ ਕੱਪੜੇ ਪੂਰੇ ਪਾ ਕੇ ਆਉਣੇ ਨੇ। ਪਰ ਉਹ ਕੁੜੀ ਅੰਦਰ ਐਂਟਰੀ ਕਰ ਗਈ, ਕੁੜੀ ਅੰਦਰ ਐਂਟਰੀ ਕਰ ਗਈ ਉਹ ਕੱਪੜਿਆਂ ਦੇ ਨਾਲ। ਇਹਦਾ ਮਤਲਬ ਸਿੱਧਾ ਇਹ ਬਣਦਾ ਵੀ ਭਾਈ ਉਹ ਪਿੱਛੋਂ ਮਿੱਥ ਕੇ ਉਹ ਆਈ ਸੀਗੀ ਉਹ ਵੀ ਮੈਂ ਇਹ ਕੰਮ ਕਰਨੇ ਨੇ। ਤੇ ਕਈ ਮੇਰੇ ਵੀਰ ਜਿਹੜੇ ਮਤਲਬ ਬੁੱਧੀਜੀਵੀ ਨੇ, ਜਿਹੜੇ ਇੰਟੈਲੀਜੈਂਟ ਨੇ, ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਉਹ ਜਾ ਕੇ ਉਹ ਕੁੜੀ ਦੀਆਂ ਫੋਟੋਆਂ kangana ranaut ਨਾਲ ਵੀ ਕੱਢ ਲਿਆਏ ਵੀ ਭਾਈ ਇਹਨੂੰ ਕਈ ਕਹੀ ਜਾਂਦੇ ਨੇ, ਕਈ ਕੀ ਨੱਬੇ ਪਰਸੈਂਟ ਬੰਦੇ ਇਹ ਕਹੀ ਜਾਂਦੇ ਨੇ ਵੀ ਇਹਨੂੰ ਭੇਜਣੇ ਵਾਲੀ kangana ranaut ਆ।
ਹੁਣ ਆ ਜਾਈਏ ਮੇਨ ਗੱਲ ਤੇ। ਮੈਂ ਇੱਕ ਫੋਟੋ ਪਾਈ ਆ ਸਵੇਰੇ ਇੱਕ, ਜਿਹਦੇ ਵਿੱਚ ਇੱਕ ਫੋਰਨ ਕੰਟਰੀ ਦੀ ਕੁੜੀ ਆ, ਬਾਹਰਲੇ ਮੁਲਕ ਦੀ ਕੋਈ ਅੰਗਰੇਜ਼ ਕੁੜੀ ਆ, ਉਹਨੇ ਬਿਲਕੁਲ ਯੋਗਾ ਵਾਲਾ ਪੋਜੀਸ਼ਨ ਕੀਤੀ ਹੋਈ ਆ, ਜਿਹੜੀ ਯੋਗਾ ਕਰਦੇ ਨੇ। ਕੀ ਜਿਹੜੇ ਅੰਦਰ ਸਰੋਵਰ ਸਾਹਿਬ ਦੇ ਆਲੇ ਦੁਆਲੇ ਸੇਵਾਦਾਰ ਗੇੜੇ ਕੱਢਦੇ ਫਿਰਦੇ ਨੇ, ਇਹਨਾਂ ਨੂੰ ਇਹ ਚੀਜ਼ਾਂ ਦੀਂਦੀਆਂ ਨਹੀਂ ਹੈਗੀਆਂ? ਕੁੜੀ ਦੇ ਉੱਤੇ ਐਫ ਆਈ ਆਰ ਹੋ ਗਈ ਦਰਜ ਦੋ ਸੌ ਪਚਾਨਵੇਂ ਐਕਟ I P C ਦੀ ਧਾਰਾ ਲਾ ਕੇ ਵੀ ਭਾਈ ਇਹ ਦੋ ਸੌ ਪਚਾਨਵੇਂ ਤੇ ਲਾਓ, ਉਹ ਤੇ ਕਰਤੀ ਐਫ ਆਈ ਆਰ ਦਰਜ। ਉਹੀ ਸੰਵਿਧਾਨ ਨੇ, ਉਹੀ ਇੰਡੀਅਨ ਸੰਵਿਧਾਨ ਨੇ ਉਹ ਤੇ ਦੋ ਸੌ ਪਚਾਨਵੇਂ ਦੀ ਲਾਤੀ ਧਾਰਾ, ਤੇ ਉਹੀ ਸੰਵਿਧਾਨ ਅਨੁਸਾਰ ਉਹ ਕੁੜੀ ਨੂੰ ਮਿਲ ਗਈ ਸਿਕਿਉਰਿਟੀ। ਤੁਸੀਂ ਦੇਖੋ ਇਹ ਕਹਿਕਣ ਕੀ ਹਿਸਾਬ ਕਿਤਾਬ ਇਹਦਾ ਹੋ ਰਿਹਾ। ਫੇਰ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਇਹ ਗੱਲਾਂ ਕਰਦੇ ਨੇ ਨਾ, ਇਹ ਦਰਬਾਰ ਸਾਹਿਬ ਜਿਹੜੀ ਗੱਲਾਂ ਕਰਦੇ ਨੇ ਵੀ ਬੇਅਦਬੀਆਂ ਕਿਵੇਂ ਹੁੰਦੀਆਂ ਨੇ, ਪਹਿਲਾਂ ਤਾਂ ਨਾਰਮਲ ਗੁਰਦੁਆਰਿਆਂ ਦੇ ਵਿੱਚ ਫਿਰਦੇ ਹੁੰਦੇ ਸੀਗੇ ਵੀ ਭਾਈ ਕਿਸੇ ਗੁਰਦੁਆਰੇ ਵਿੱਚ ਵੜ ਕੇ, ਜੋ ਪਿੰਡ ਦਾ ਗੁਰਦੁਆਰਾ ਹੋਇਆ ਜਾਂ ਜਿੱਥੇ ਘੱਟ ਸੰਗਤ ਜਾਂਦੀ ਆ, ਉੱਥੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੜ੍ਹਤੇ, ਕਦੇ ਆਹ ਕੁਛ ਕਰ ਲਿਆ, ਕਦੇ ਉਹ ਕੁਛ ਕਰ ਲਿਆ। ਇਹਨਾਂ ਨੇ ਉੱਥੇ ਵੀ ਜੋ ਸਿੱਖਾਂ ਦਾ ਮੇਨ ਸਥਾਨ ਆ, ਜਿੱਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਦਿਨ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਆ ਮੱਥਾ ਟੇਕਣ ਨੂੰ, ਉੱਥੇ ਵੀ ਉਹ ਬੇਅਦਬੀ ਹੋ ਗਈ। ਉਹ ਕਿਵੇਂ ਹੋ ਗਈ ਫਿਰ? ਸਿਕਿਉਰਿਟੀ ਕਾਹਦੀ ਸਿਕਿਉਰਿਟੀ ਆ? ਉਹ ਜਿਹੜੇ ਉਹ ਪੈਸੇ ਲੈ ਰਹੇ ਨੇ, ਉਹ ਕਾਹਦੀ ਸਿਕਿਉਰਿਟੀ ਦੇ ਪੈਸੇ ਲੈ ਰਹੇ ਨੇ? ਚਲੋ ਇਹ ਚ ਮੈਂ ਮੰਨਣਾ ਵੀ ਭਾਈ ਉਹ ਕੋਈ ਬੰਦਾ ਸੀ ਮੱਥਾ ਟੇਕਣ ਆਇਆ, ਉਹਨਾਂ ਨੂੰ ਦਿਖਿਆ ਨਹੀਂ, ਉਹਨਾਂ ਨੂੰ ਦੇਖਿਆ ਜਿਹੜਾ ਬੰਦਾ ਮੱਥਾ ਟੇਕਣ ਆਇਆ ਉਹ ਟੱਪ ਕੇ ਪਰਲੇ ਪਾਸੇ ਚਲੇ ਗਿਆ। ਹੁਣ ਆ ਜਾਈਏ ਥੋੜਾ ਜਿਹਾ ਪੁਰਾਣੀਆਂ ਚੀਜ਼ਾਂ ਦੇ ਉੱਤੇ। ਜਦ ਪਖੰਡੀ ਸਾਧ ਆਇਆ ਸੀਗਾ, ਜਦ ਪਖੰਡੀ ਸਾਧ ਆਇਆ ਸੀਗਾ ਉੱਥੇ ਦਰਬਾਰ ਸਾਹਿਬ ਦੇ ਵਿੱਚ, ਦੋ ਆ ਕੇ ਗਏ ਨੇ। ਇੱਕ ਤਾਂ ਬਗੇਸ਼ਵਰ ਧਾਮ ਵਾਲਾ ਜਿਹੜਾ ਕਹਿੰਦਾ ਸੀ ਭਾਈ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਸਿੱਖਾਂ ਨੂੰ ਕੱਢਦਾ ਗਾਲਾਂ, ਐਸਜੀਪੀਸੀ ਉਹਨੂੰ ਸਪੈਸ਼ਲ ਵੀਆਈਪੀ ਉਹਦੇ ਵਿੱਚ ਕੋਟੇ 'ਚ ਉਹਦਾ ਮੱਥਾ ਟਿਕਾਉਂਦੀ ਆ, ਉਹਨੂੰ ਸਹੂਲਤਾਂ ਦਿੰਦੀ ਆ, ਉਹਦੇ ਆਲੇ ਦੁਆਲੇ ਸਿੱਖਾਂ ਦੇ ਹੀ ਮੁੰਡੇ ਗਾਰਡ ਕਰਕੇ ਬਣਾਉਂਦੇ ਨੇ। ਗਾਰਡ ਦਾ ਮਤਲਬ ਨਹੀਂ ਕਿ ਸੁਰੱਖਿਆ ਦਿੰਦੀ ਆ ਉਹਨੂੰ। ਫੇਰ ਦੂਜੇ ਪਾਸੇ ਇੱਕ ਹੋਰ ਪਖੰਡੀ ਆਉਂਦਾ, ਅੱਧ ਕੱਪੜਾ ਨੰਗਾ, ਅੱਧ ਕੱਪੜਾ ਸਾਧ ਵਾਲਾ। ਜਦ ਆਪਾਂ ਦਰਬਾਰ ਸਾਹਿਬ ਦੇ ਅੰਦਰ ਵੜਦੇ ਆ ਮੱਥਾ ਟੇਕਣ, ਜਦ ਆਪਾਂ ਮੂਹਰੀਆਂ ਕਈ ਵਾਰ ਆਪਣੇ ਕੁੜਤੇ ਪਜਾਮੇ ਪਾਏ ਜਾਂਦੇ ਨੇ, ਆਪਾਂ ਥੱਲਿਓਂ ਮੂਹਰੀਆਂ ਉੱਤੇ ਨੂੰ ਚਾੜ ਲੈਂਦੇ ਆ ਵੀ ਭਾਈ ਮੂਹਰੀ ਨਾ ਗਿੱਲੀ ਹੋ ਜਾਵੇ। ਇੰਨੀ ਕੁ ਦੋ ਸੈਂਟੀਮੀਟਰ ਉੱਤੇ ਮੂਹਰੀ ਚੜੀ ਹੋਈ ਵੀ ਇਹ ਜਿਹੜੇ ਮੂਹਰੇ ਖੜੇ ਨੇ ਥੱਲੇ ਉਤਾਰਦੇ ਨੇ ਉਹ ਵੀ ਥੱਲੇ ਉਤਾਰੋ, ਤੇ ਉਹ ਉਤਾਰਨੀ ਪੈਂਦੀ ਆ। ਜਦ ਜਦ ਅੰਦਰ ਜਿਹਨਾਂ ਦੇ ਕੱਲਾ ਚੋਲਾ ਪਾਇਆ ਹੁੰਦਾ, ਥੱਲੇ 'ਚ ਕੱਲਾ ਕਛਹਿਰਾ ਪਾਇਆ ਹੁੰਦਾ, ਲੱਤਾਂ ਸਾਰੀਆਂ ਨੰਗੀਆਂ, ਉਹਨਾਂ ਲਈ ਐਂਟਰੀ ਹੈਗੀ ਆ, ਉਹਨਾਂ ਲਈ ਐਂਟਰੀ ਹੈਗੀ ਆ। ਕੀ ਇਹ ਬੇਅਦਬੀ ਨਹੀਂ ਹੈਗੀ ਇਹ? ਆ ਜੀ ਮੁੜ ਕੇ ਪਹਿਲਾਂ ਵਾਲੇ ਵਿਸ਼ੇ ਦੇ ਉੱਤੇ, ਕੁੜੀ ਵਾਲੇ ਦੇ ਉੱਤੇ, ਕੁੜੀ ਦੇ ਹੋ ਗਈ ਪਰਚਾ ਦਰਜ ਦੋ ਸੌ ਪਚਾਨਵੇਂ, ਨਾਲੇ ਮਿਲ ਗਈ ਕੁੜੀ ਨੂੰ ਸਿਕਿਉਰਿਟੀ। ਬਦਨਾਮ ਕੀ ਹੋਏ? ਬਦਨਾਮ ਕੌਣ ਹੋਏ? ਆਪਣੇ ਹੀ ਬੰਦੇ ਸਾਰੇ।
ਵੀ ਭਾਈ ਸਿੱਖਾਂ ਨੇ ਉਹਨੂੰ ਕੁੜੀ ਨੂੰ ਮਾਰਨ ਤੱਕ ਦੀਆਂ ਧਮਕੀਆਂ ਦੇਤੀਆਂ। ਕੁੜੀ ਨੂੰ ਤਾਂ ਆਪਾਂ ਪੈ ਗਏ ਟੁੱਟ ਕੇ, ਮੈਂ ਨਹੀਂ ਕਹਿੰਦਾ, ਮੈਂ ਕੁੜੀ ਦਾ ਪੱਖ ਨਹੀਂ ਲੈਂਦਾ ਵੀ ਬਹੁਤ ਵਧੀਆ ਕੰਮ ਹੋਇਆ, ਕੁੜੀ ਤਾਂ ਪੈ ਗਏ ਆਪਾਂ ਟੁੱਟ ਕੇ। ਜਦ ਸਾਧ ਪਖੰਡੀ ਆਇਆ ਸੀ, ਆਪਣੇ ਕੋਲੋਂ ਸਮਾਨ ਲੈ ਕੇ ਆਇਆ ਸੀ, ਉਹਦੇ ਦੁਆਰਾ ਲਿਆਂਦੀ ਹੋਈ ਚੀਜ਼ਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਛਿੜਕੀਆਂ ਗਈਆਂ ਸੀਗੀਆਂ। ਫਿਰ ਉਹਨੂੰ ਪਿੱਛੇ ਠਾਲ ਕੇ ਜਿੱਥੇ ਆਪਣੇ ਬਜ਼ੁਰਗ ਬੈਠੇ ਸੀ, ਜਿੱਥੇ ਕੀਰਤਨ ਚੱਲ ਰਿਹਾ ਸੀਗਾ, ਉਹਨਾਂ ਨੂੰ ਠਾਲ ਕੇ ਉਹਨੂੰ ਬਿਠਾਇਆ ਗਿਆ ਉੱਥੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਕੀ ਇਹ ਬੇਅਦਬੀ ਨਹੀਂ ਹੈ? ਇੱਕ ਬਗੇਸ਼ਵਰ ਧਾਮ ਵਾਲੇ ਬਾਬੇ ਨੂੰ ਪਤਾ ਨਹੀਂ ਸਾਲਾ ਕੀ ਖਾਂਦਾ ਪੀਂਦਾ ਹੋਊ, ਉਹਨੂੰ ਸਪੈਸ਼ਲ ਸਿਕਿਉਰਿਟੀ ਦੇ ਕੇ ਉਹਦਾ ਮੱਥਾ ਟਿਕਾਇਆ ਜਾਂਦਾ ਉੱਥੇ। ਫੇਰ ਦੱਸੋ ਕਾਹਦੀ ਕੀਤੇ ਬੰਦੇ ਤੇ ਜਦ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਕੁੜੀ ਪਿੱਛੇ ਸਾਰੇ ਪੈ ਗਏ, ਭਾਈ ਇਹਦਾ ਵੀ ਹੁਣ ਕੋਈ ਇਲਾਜ ਕੱਢੋ, ਕੋਈ ਕਿਸੇ ਨੇ ਆਵਾਜ਼ ਚੱਕੀ ਉਹਦੇ ਪਿੱਛੇ? ਫਿਰ ਇਹੀ ਦਰਬਾਰ ਸਾਹਿਬ ਦੇ ਵਿੱਚੋਂ ਇਹੀ ਸਾਰੇ ਲੋਕ ਇਕੱਠ ਕਰਕੇ ਜਿਹੜੇ ਬਾਦਲਾਂ ਬੂਦਲਾਂ ਵਰਗੇ ਨੇ, ਇਹਨਾਂ ਨੇ ਜਿਹੜਾ ਸਰਸੇ ਵਾਲਾ ਸਾਧ ਆ ਉਹ ਉਹਨੂੰ ਮਾਫੀ ਦਵਾਈ ਹੋਈ ਆ। ਸੋ ਦੱਸੋ ਇਹਨਾਂ ਦਾ ਹਿਸਾਬ ਕਿਤਾਬ ਦੱਸੀਏ ਫਿਰ ਕੀ ਕਰੀਏ? ਜਦ ਆਪਾਂ ਇੱਕ ਬੰਦੇ ਨੂੰ ਤਾਂ ਕਹਿ ਦਿੰਦੇ ਆ ਭਾਈ ਇੱਕ ਬੰਦੇ ਮਗਰ ਪਏ ਨਾ ਟੁੱਟ ਕੇ, ਇਹ ਭਾਈ ਲੋਸਟ ਕਾ ਮਤਲਬ ਨਹੀਂ ਕਿ ਵੀ ਥੱਲੇ ਵਾਲੇ ਬੰਦੇ, ਥੱਲੇ ਜਾਤੀ ਵਾਲੇ ਬੰਦੇ ਨੇ, ਮੰਨ ਲਓ ਵੀ ਜਿਹੜੇ ਕੋਈ ਨਾਰਮਲ ਬੰਦੇ ਨੇ, ਜਦ ਕੋਈ ਵੀਆਈਪੀ ਆਉਂਦਾ ਉਹਦੇ ਲਈ ਸਪੈਸ਼ਲ ਸਹੂਲਤਾਂ ਕਿਉਂ ਦਿੱਤੀਆਂ ਜਾਂਦੀਆਂ ਨੇ? ਉਹ ਕੌਣ ਦਿੰਦਾ? ਐਸਜੀਪੀਸੀ। ਜਦ ਇਹਨਾਂ ਨੇ ਬਾਹਰ ਲਿਖ ਕੇ ਲਾਇਆ ਹੋਇਆ ਵੀ ਦਰਬਾਰ ਸਾਹਿਬ ਦੇ ਵਿੱਚ ਫੋਟੋਆਂ ਖਿੱਚਣੀਆਂ ਮਨਾ ਨੇ, ਉੱਥੇ ਕਿਉਂ ਜਾ ਕੇ ਅੰਦਰ ਫੋਟੋਆਂ ਕਲਿੱਕ ਹੁੰਦੀਆਂ ਨੇ? ਕਿਉਂ ਲੋਕਾਂ ਦੇ ਮੋਬਾਈਲ ਇਹਨਾਂ ਦੇ ਜ਼ਬਤ ਨਹੀਂ ਹੁੰਦੇ ਹੈਗੇ? ਕਿਉਂ ਨਹੀਂ ਇੱਕ ਕਮਰਾ ਬਣਾਇਆ ਜਾਂਦਾ ਜਿੱਥੇ ਲੋਕਾਂ ਦੇ ਮੋਬਾਈਲ ਜ਼ਬਤ ਕੀਤੇ ਜਾਣ, ਜਾਣ ਲੱਗਿਆਂ ਨੂੰ ਦੇ ਦਿੱਤੇ ਜਾਣ ਵੀ ਭਾਈ ਜਾਣ ਲੱਗੇ ਆਪਣਾ ਲੈ ਜਿਓ। ਉਹੀ ਜਗ੍ਹਾ ਦੇ ਉਹੀ ਆਲੇ ਦੁਆਲੇ ਪਰਕਰਮਾ ਦੇ ਵਿੱਚ ਖੂੰਜੇ ਦੇ ਉੱਤੇ ਜਿੱਥੇ ਆਪਣੇ ਆਪਣੇ ਜਲ ਦਿੰਦੇ ਨੇ, ਛਬੀਲ ਬਣਾਈ ਹੋਈ ਉਹਨਾਂ ਨੇ ਖੂੰਜੇ ਦੇ ਉੱਤੇ, ਥੋੜਾ ਜਿਹਾ ਗਾਹਾਂ ਜਾ ਕੇ ਇੱਕ ਕਮਰਾ ਬਣਿਆ ਹੋਇਆ ਜਿਹਦੇ ਵਿੱਚ ਆਪਣੇ ਬੈਗ ਜਮ੍ਹਾਂ ਹੁੰਦੇ ਨੇ, ਜਿਹੜੇ ਜਿਹੜੇ ਬੰਦੇ ਉੱਥੇ ਗਏ ਉਹਨਾਂ ਨੂੰ ਪਤਾ ਹੋਊ, ਉਹ ਟੋਕਨ ਦੇ ਦਿੰਦੇ ਨੇ ਬੈਗਾਂ ਦੇ। ਜਦ ਆਪਾਂ ਨੂੰ ਪਤਾ ਵੀ ਇਹ ਲੋਕ ਵੀ ਆਪਾਂ ਨੂੰ ਥੱਲੇ ਸਿੱਟਣ ਨੂੰ ਫਿਰਦੇ ਨੇ ਸਾਰੇ ਪਾਸਿਓਂ, ਵੀ ਭਾਈ ਸਿੱਖ ਕੌਮ ਨੂੰ ਅਸੀਂ ਉੱਤੇ ਚੜ੍ਹਨ ਦੇਣਾ ਨਹੀਂ, ਆਪਾਂ ਇਹਦੇ ਲਈ ਬਦਨਾਮੀ ਕਰਨੀ ਆ, ਕਿਉਂ ਨਹੀਂ ਆਪਣੇ ਲੋਕ ਇਹ ਗੱਲ ਕਹਿੰਦੇ? ਆਪਣੀ ਜੋ ਐਸਜੀਪੀਸੀ ਆ ਕਿਉਂ ਨਹੀਂ ਇਹ ਚੀਜ਼ਾਂ ਉੱਤੇ ਕਰਦੀ ਗੱਲ ਵੀ ਭਾਈ ਹੱਥਾਂ ਦੇ ਵਿੱਚ ਮੋਬਾਈਲ ਫੜ ਕੇ ਤੁਸੀਂ ਮੱਥਾ ਟੇਕਣਾ ਹੈ, ਫੋਟੋ ਕਲਿੱਕ ਕਰਨੀ ਹੈ, ਬਸ ਕਰ ਦੋ ਮਨਾ। ਕਿੰਨੇ ਬੁੜੀਆਂ ਨੇ, ਕਿੰਨੀਆਂ ਕੁੜੀਆਂ ਨੇ ਤੇ ਕਿੰਨੇ ਬੰਦਿਆਂ ਨੇ ਜਾ ਕੇ ਉੱਥੇ ਰੀਲਾਂ ਬਣਾ ਬਣਾ ਕੇ ਪਾਈਆਂ ਹੋਈਆਂ ਨੇ। ਆ ਹੁਣ ਅਸੀਂ ਦੇਖ ਕੇ ਹਟੇ, ਘੱਟੋ ਘੱਟ ਪੰਜਾਹ ਤੋਂ ਉੱਤੇ ਰੀਲਾਂ ਨੇ ਉੱਥੇ ਬਣੇ ਹੋਈਆਂ ਅੰਦਰ। ਉਹ ਕਾਹਦੇ ਕਾਹਦੇ ਲਈ ਬਣੀਆਂ ਹੋਈਆਂ ਨੇ? ਉਹ ਉਹ ਕਿਵੇਂ ਬਣੀਆਂ ਹੋਈਆਂ ਨੇ? ਤੇ ਜਿਹੜੇ ਆਲੇ ਦੁਆਲੇ ਆਪਣੇ ਪਰਕਰਮਾਂ ਦੇ ਬੰਦੇ ਘੁੰਮਦੇ ਨੇ, ਉਹਨਾਂ ਦੀ ਡਿਊਟੀ ਫਿਰ ਕੀ ਆ?
ਡਿਊਟੀ ਉਹਨਾਂ ਦੀ ਇਹੀ ਆ। ਉੱਥੇ ਕੁੜੀ ਨੇ ਬੈਠ ਕੇ ਯੋਗਾ ਕੀਤਾ ਪੂਰਾ, ਦਰਬਾਰ ਸਾਹਿਬ ਵੱਲ ਨੂੰ ਪਿੱਠ ਕਰਕੇ। ਧਿਆਨ ਨਾਲ ਜਾ ਕੇ ਦੇਖਿਓ, ਦਰਬਾਰ ਸਾਹਿਬ ਵੱਲ ਨੂੰ ਪਿੱਠ ਕਰਕੇ ਉਹਨੇ ਪੂਰਾ ਯੋਗਾ ਬੈਠ ਕੇ ਕੀਤਾ ਉੱਥੇ, ਮਗਰ ਫੋਟੋ ਲੈ ਕੇ ਕਲਿੱਕ ਕਰਕੇ। ਜੇ ਇੱਕ ਪਾਸੇ ਹੋ ਕੇ ਬਹਿ ਜਾਂਦੀ ਫਿਰ ਕੋਈ ਪ੍ਰੋਬਲਮ ਨਹੀਂ ਸੀ ਪੈਣੀ, ਫੇਰ ਉਹ ਆਪਣੇ ਸ਼ੀਸ਼ ਆਸਣ ਕਰ ਰਹੀ ਆ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਦ ਆਪਣੀ A to Z ਤੱਕ ਆਪਾਂ ਨੂੰ ਪਤਾ ਵੀ ਇਹ ਲੋਕ ਆਪਾਂ ਨੂੰ ਥੱਲੇ ਸਿੱਟਣਾ ਚਾਹੁੰਦੇ ਨੇ, ਵੀ ਕਿਸੇ ਤਰੀਕੇ ਨਾਲ ਥੱਲੇ ਗਿਰ ਜਾਣ ਇਹ, ਕਿਉਂ ਨਹੀਂ ਆਪਾਂ ਇਹ ਲੋਕਾਂ ਲਈ ਇਹ ਗੱਲਾਂ ਸੋਚਦੇ? ਸੋ ਇਹ ਸੀਗਾ ਮੇਰਾ ਪਹਿਲਾ ਵਿਸ਼ਾ, ਜਿਹੜੇ ਮੇਰੇ ਵਿਚਾਰ ਆਪਣੇ ਨੇ। ਹੁਣ ਆ ਜਾਓ ਦੂਜੇ ਵਿਸ਼ੇ ਦੇ ਉੱਤੇ, ਉਹ ਲੱਖੇ ਸਿਧਾਣੇ ਵਾਲੇ ਤੇ ਜਿਹੜਾ ਚੱਲਦਾ ਆ। ਕਈ ਬਹੁਤ ਚਿਰ ਹੋ ਗਿਆ ਅਸੀਂ ਇਹੀ ਟੌਪਿਕ ਉੱਤੇ ਬੋਲੀ ਜਾਂਦੇ ਆ ਵੀ ਭਾਈ ਲੱਖੇ ਸਿਧਾਣੇ ਹੋਣੀ ਇਹੋ ਜਿਹੇ ਨੇ, ਲੱਖੇ ਸਿਧਾਣੇ ਹੋਣੀ ਇਹੋ ਜਿਹੇ ਨੇ। ਆ ਜਿਹੜਾ ਇੱਕ ਦੋ ਪੱਤਰਕਾਰ ਨੇ, ਕੋਈ ਰਤਨ ਧਾਲੀਵਾਲ ਹੋਇਆ, ਇੱਕ ਹੋਰ ਆ ਦੂਜਾ ਜਿਹਨੂੰ ਕੱਲ ਨੂਨ ਦਿੱਤਾ ਲੱਖੇ ਨੇ, ਧਮਕੀ ਜਿਹਨੂੰ ਮਿਲੀ ਆ। ਇੱਕ ਹੁਣ ਤੁਹਾਡੇ ਦਿਮਾਗ 'ਚ ਖੋਪੜ ਚ ਆ ਗਈ ਗੱਲ। ਕੱਲ ਇੱਕ ਸਾਡੇ ਨਾਲ ਬੈਸਣ ਲੱਗਿਆ ਸੀਗਾ ਲਾਈਵ ਦੇ ਵਿੱਚ, ਆ ਜਿਵੇਂ ਆ ਦੋ ਲੱਗੇ ਲੜੂ ਜੋ ਥੱਲੇ ਆ। ਇਹ ਇਹ ਸਿਸਟਮ ਇਹਨਾਂ ਦਾ ਇਹੋ ਜਿਹਾ ਬਣ ਚੁੱਕਿਆ, ਲੋਕਾਂ ਦਾ ਨਹੀਂ ਮਾਨਸਿਕਤਾ ਇੰਨੀ ਜ਼ਿਆਦਾ ਥੱਲੇ ਗਿਰ ਚੁੱਕੀ ਹੈ ਨਾ, ਇਹ ਕਰਨੇ ਕਰਾਉਣੇ ਵਾਲੇ ਕੱਖ ਨਹੀਂ ਹੈਗੇ, ਕੁਝ ਵੀ ਇਹਨਾਂ ਦੇ ਹੱਥ ਪੱਲੇ ਨਹੀਂ ਹੈਗਾ। ਬਸ ਆ ਕਮੈਂਟ ਲਿਖਣੇ ਦੇ ਹੱਥ ਪੱਲੇ ਨੇ। ਲੱਖੇ ਨੇ ਉਹਦੀ ਜਿਹੜੀ ਰਿਕਾਰਡਿੰਗ, ਜਿਹੜੀ ਉਹਦੀ ਆਪਣੇ ਆਡੀਓ ਰਿਕਾਰਡਿੰਗ ਜਿਹੜੀ ਲੀਕ ਹੋਈ ਆ, ਉਹਦੇ ਵਿੱਚ ਉਹ ਡਾਇਰੈਕਟ ਉਹਨੂੰ ਧਮਕੀਆਂ ਦੇ ਰਿਹਾ। ਹੁਣ ਜਿਹੜਾ ਕੱਲ ਸਾਡੇ ਨਾਲ ਬੈਠਾ ਸੀ ਦੀਪਾ, ਜਿਹੜਾ ਇਹਦਾ ਮਤਲਬ ਜਿਹਨੇ ਕਹਿੰਦੇ ਨੇ ਵੀ ਭਾਈ ਖਾਸ ਬੰਦਾ ਲੱਖੇ ਦਾ, ਕੱਲ ਮੇਰੀ ਉਹਦੇ ਨਾਲ ਡੇਢ ਘੰਟਾ ਗੱਲ ਹੋਈ ਆ, ਇੱਕ ਵੀ ਗੱਲ ਦਾ ਜਵਾਬ ਨਹੀਂ ਦੇ ਸਕਿਆ ਬੰਦਾ ਉਹ। ਹੁਣ ਮੈਨੂੰ ਦੱਸੋ ਕਿਹੜੇ ਬੰਦੇ ਇਹਨਾਂ ਨੂੰ ਸੁਣਦੇ ਨੇ ਜਾਂ ਇਹਨਾਂ ਨੇ ਮਗਰ ਭੇਡਾਂ ਇਹਨਾਂ ਦੀਆਂ ਇਹਨੂੰ ਫੋਲੋ ਕਰਦੀਆਂ ਨੇ? ਹੁਣ ਦੱਸੋ ਵੀ ਲੱਖਾ ਪੰਥਕ ਆ ਜਾਂ ਕੀ ਆ? ਜੇ ਉਹਦੇ ਬਾਰੇ ਕੋਈ ਬੰਦਾ ਟਿੱਪਣੀ ਕਰਦਾ ਬੋਲਦਾ ਤਾਂ ਉਹਦੀਆਂ ਭੇਡਾਂ ਬੋਲਣ ਆ ਜਾਂਦੀਆਂ ਨੇ। ਜੇ ਕੋਈ ਬੰਦਾ ਕਿਸੇ ਬੰਦੇ ਨੂੰ ਸਵਾਲ ਪੁੱਛਦਾ, ਜਿਵੇਂ ਅੰਮ੍ਰਿਤਪਾਲ ਦੀ ਪੁੱਛ ਲਓ, ਕੋਈ ਸਵਾਲ ਪੁੱਛ ਲਓ ਵੀ ਭਾਈ ਆ ਕਿਵੇਂ ਹੋਇਆ, ਫਿਰ ਉਹਦੀਆਂ ਭੇਡਾਂ ਬੋਲਣ ਆ ਜਾਂਦੀਆਂ ਨੇ। ਆ ਜਿਵੇਂ ਹੁਣ ਮੈਂ ਇੱਕ ਪਹਿਲਾਂ ਇੱਕ ਸਕਰੀਨ ਰਿਕਾਰਡਿੰਗ ਸ਼ੋਅ ਕਰਕੇ ਹਟਿਆ, ਉਹ ਆਪਣੇ ਆਪ ਨੂੰ ਅੰਮ੍ਰਿਤਪਾਲ ਦੀ ਭੂਆ ਦਾ ਮੁੰਡਾ ਦੱਸਦਾ ਸੀਗਾ ਵੀ ਮੈਂ ਉਹਦੀ ਭੂਆ ਦਾ ਮੁੰਡਾ। ਮੇਰੇ ਕੋਲ ਉਹਦੀ ਸਾਰੀ ਰਿਕਾਰਡਿੰਗ ਸਕਰੀਨ ਮੈਂ ਤੁਹਾਡੇ ਮੂਹਰੇ ਸ਼ੋਅ ਕਰ ਚੁੱਕਿਆ, ਜਾ ਕੇ ਪੜ੍ਹ ਲਿਓ ਵੀ ਇਹਨਾਂ ਦੇ ਹਾਲਾਤ ਕਿਹੋ ਜਿਹੇ ਨੇ। ਮੈਨੂੰ ਸਾਲੇ ਆਰ ਆਰ ਐਸ ਦਾ ਬੰਦਾ ਦੱਸੀ ਜਾਂਦੇ ਨੇ। ਜਦ ਮੈਂ ਉਹਨੂੰ ਪੁੱਛਿਆ ਮੈਂ ਵੀ ਰਾਜਦੇਵ ਖਾਲਸਾ ਕੌਣ ਆ, ਫਿਰ ਭੱਜਿਆ ਉੱਥੋਂ। ਸੋ ਕਹਿਣ ਦਾ ਮਤਲਬ ਮੇਰਾ ਵੀ ਭੇਡਾਂ ਨਾ ਬਣੋ, ਆਪਣਾ ਦਿਮਾਗ ਵਰਤੋ। ਮੁੜੇ ਆਈਏ ਪਹਿਲੇ ਵਿਸ਼ੇ ਦੇ ਉੱਤੇ ਆਪਾਂ, ਉਹ ਕੁੜੀ ਵਾਲੇ ਤੇ। ਇਹ ਸੀਗਾ ਲੱਖੇ ਦਾ ਤੇ ਕੁੜੀ ਦਾ ਵਿਸ਼ਾ। ਹੁਣ ਆ ਜਾਈਏ ਆਪਾਂ ਦੂਜੇ ਪਹਿਲੇ ਵਾਲੇ ਵਿਸ਼ੇ ਤੇ ਮੁੜੇ ਆਈਏ। ਇਹ ਜਿਹੜੀ A to Z ਤੱਕ ਸਿਸਟਮ ਬਣਾ ਰਹੇ ਨੇ ਨਾ ਬਦਨਾਮ ਕਰਨ ਦਾ, ਇਹ ਇਹਨਾਂ ਨੇ ਪਹਿਲਾਂ ਹੀ ਪਲਾਨ ਕੀਤਾ ਹੋਇਆ ਤੇ ਇਹਨਾਂ ਦਾ ਸਾਥ ਦੇ ਰਹੇ ਨੇ ਐਸਜੀਪੀਸੀ ਵਾਲੇ। ਉਹ ਚਾਹੇ ਸਾਧ ਆਉਣ ਮੱਥਾ ਟੇਕਣ, ਚਾਹੇ ਕੋਈ ਵੀ ਆਵੇ ਉੱਥੇ, ਇਹ ਉਹਨਾਂ ਨੂੰ ਪੂਰੀ ਜਾਣੀ ਕਿ ਸਹੂਲਤ ਦਿੰਦੇ ਨੇ।
ਇਹਨਾਂ ਦਾ ਜਵਾਬ ਦੇ ਜਿਹੜੀ ਹੁਣੀ ਐਸਜੀਪੀਸੀ ਹੋਣੀ ਚਾਹੀਦੀ ਆ ਵੀ ਭਾਈ ਜਵਾਬ ਦਿਓ ਆ ਚੀਜ਼ਾਂ ਦਾ। ਹਰੇਕ ਵਾਰ ਕਦੇ ਉੱਥੋਂ ਪਿਛਲੀ ਵਾਰ ਖਬਰ ਆਈ ਸੀ ਭਾਈ ਲੱਖ ਰੁਪਈਆ ਗਾਇਬ ਹੋ ਗਿਆ ਉੱਥੋਂ, ਕੋਈ ਲੱਖ ਰੁਪਏ ਦੀ ਚੋਰੀ ਕਰਕੇ ਲੈ ਗਿਆ। ਇੰਨੇ ਕੈਮਰੇ, ਇੰਨੀ ਸਿਕਿਉਰਿਟੀ, ਕਿੱਥੇ ਗਈ ਖਬਰ ਉਹ? ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਇਹ ਲੋਕਾਂ ਦੇ ਹੱਥ ਪੱਲੇ ਕੁਝ ਨਹੀਂ ਹੈਗਾ, ਇਹੀ ਕੰਮ ਇਹਨਾਂ ਨੇ ਕਰਨਾ। ਆਉਣ ਵਾਲੀ ਵੀਡੀਓ ਦੇ ਵਿੱਚ ਗਾਹਾਂ ਵਾਲੀ ਗੱਲ ਕਰਾਂਗਾ, ਗਾਹਾਂ ਵਾਲੇ ਮੁੱਦੇ ਦੇ ਉੱਤੇ। ਆ ਜਿਹੜਾ ਇੱਕ ਵਿੱਚ ਕਮੈਂਟ ਕਰਦਾ ਇੱਥੇ ਭਾਈ ਚੈਨਲ ਵਾਲਾ ਬੀਪ ਪਾ ਦਿਓ, ਤੇਰੀ ਮਾਂ ਦਾ, ਚੱਲ ਛੱਡ, ਰਹਿਣ ਦੇਣੋ, ਰਹਿਣ ਦਿੰਨੇ ਆ। ਮੋਰ ਤਾਂ ਮੈਂ ਤੁਹਾਡਾ ਬਣਾਊਂਗਾ ਟਕਾ ਕੇ, ਪੂਰਾ ਟਕਾ ਕੇ, ਸਪੈਸ਼ਲ ਜਿਹੜਾ ਤੁਹਾਡਾ Italy ਵਾਲਾ ਉਹਦਾ ਬਣਿਆ ਹੋਇਆ, ਉਹਦਾ ਬਣਿਆ ਹੋਇਆ, ਉਹਦੇ ਹੁਣ ਨਾ ਲੱਤਾਂ ਚੱਕੀ ਪਿਆ ਉਹ, ਭਾਰ ਉਹਦੇ ਪੂਰਾ ਟੈਗ ਦਾ ਪਿਆ ਪਿਆ ਹੋਇਆ। ਸੋ ਇੰਨੀ ਮੈਂ ਗੱਲ ਕਰਨੀ ਸੀਗੀ, ਨਹੀਂ ਫਿਰ ਗੱਲ ਵਿੱਚ ਮਿਕਸ ਹੋ ਜਾਣੀ ਆ। ਕਹਿਣ ਦਾ ਮਤਲਬ ਜਿਹੜੇ ਭਾਈ ਮੇਰੇ ਤੋਂ ਵਿਚਾਰ ਪੁੱਛਦੇ ਸੀਗੇ, ਇਹ ਮੇਰੇ ਵਿਚਾਰ ਨੇ। ਕਸੂਰਵਾਰ ਸਾਰੇ ਹੈ ਨਾ, ਕਸੂਰਵਾਰ ਕਦੇ ਵੀ ਹੈ ਨਾ ਇੱਕ ਬੰਦਾ ਨਹੀਂ ਹੁੰਦਾ, ਕਸੂਰਵਾਰ ਸਾਰੇ ਉਹ ਬੰਦੇ ਹੁੰਦੇ ਨੇ। ਸੋ ਇੰਨੀ ਮੈਂ ਗੱਲ ਕਹਿਣੀ ਸੀ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ। ਕਈ ਆਈਡੀ ਊਡੀਆਂ ਖੋਲ ਕੇ ਕਮੈਂਟ ਕਰਿਆ ਕਰੋ ਆਪਣੀ ਓਰੀਜਨਲ ਆਈਡੀ ਉੱਤੋਂ। ਚੰਗਾ ਬਾਈ, ਸਤਿ ਸ੍ਰੀ ਅਕਾਲ।